ਇਹ ਸਾਰੇ ਉੱਪਰਲੇ ਮਾਡਲ ਦੀਆਂ ਗੱਡੀਆਂ ਹੈ, ਇਹ ਸਪੇਅਰ ਪਾਰਟ ਤੋਂ ਖੜੀਆਂ ਹੈ। ਕੋਈ ਸਰਕਾਰ ਦਾ ਧਿਆਨ ਨਹੀਂ ਇਹਨਾਂ ਵੱਲ, ਕੋਈ ਡੂਮਣੇ ਲੱਗੇ ਇਹਨਾਂ ਦੇ। ਹਰਿਦੁਆਰ ਗੰਗਾ ਨਗਰ, ਇਹਨਾਂ ਦੇ ਪਿੱਛੇ ਲੋਕ ਮਾੜੀ ਹਫ਼ਤਾ ਹੋ ਗਿਆ ਇਹਨੂੰ ਖੜੀ ਨੂੰ।
ਉਹ ਸ਼ਿਮਲੇ ਚੱਲਦੀ ਉਹ ਵੀ।
ਆਹ ਸ਼ਿਮਲੇ ਵਾਲੀ ਹੈ। ਇੱਧਰ ਆਓ, ਮਗਰ ਆਓ ਜੀ, ਮਗਰ ਮਗਰ ਆਓ।
ਇਹ ਚੱਲਣ ਯੋਗ ਟਾਇਰ ਨਹੀਂ ਆ ਜੀ, ਇੰਨੀ ਮਾੜੇ ਹਾਲਾਤ ਹੋ ਗਏ ਡਿਪੂਆਂ ਦੇ।
ਆਹ ਦੇਖੋ ਲੌਂਗ ਰੂਟ ਤੇ ਗੱਡੀਆਂ।
ਆਹ ਦੇਖੋ, ਆਹ ਲੌਂਗ ਰੂਟ ਵਾਲੀ ਗੱਡੀ ਆ ਜੀ। ਤੁਸੀਂ ਇਹਦੇ ਵੀ ਟਾਇਰ ਚੈੱਕ ਕਰੋ, ਰੀਸੋਲ ਟਾਇਰ ਲੱਗੇ ਆ, ਪਤਾ ਨਹੀਂ ਕਿੱਥੇ ਟਾਇਰ ਪਾੜ ਜਾਣੇ। ਹਾਲਾਤ ਦੇਖੋ ਟਾਇਰਾਂ ਦੇ ਕੀ ਹੋਏ ਪਏ ਆ।
ਆਹ ਦੇਖੋ, ਆਹ ਦੇਖੋ।
ਆਹ ਦੇਖੋ ਜੀ, ਆਹ ਦੇਖੋ, ਇਹ ਟਾਇਰਾਂ ਦੀਆਂ ਗੁੱਟੀਆਂ ਵੱਢੀਆਂ ਗਈਆਂ, ਰੀਸੋਲ ਟਾਇਰ ਪਏ ਆ। ਇਹ ਜਿੰਨਾ ਇਹਨਾਂ ਨੇ ਚੱਲਣਾ ਸੀ ਆਪਣੇ ਕਿਲੋਮੀਟਰ ਇਹ ਪੂਰੇ ਕਰ ਚੁੱਕੇ ਆ, ਪਰ ਹਾਲਾਤ ਇੰਨੇ ਬੱਤਰ ਹੋ ਗਏ ਵੀ ਪੰਜਾਬ ਸਰਕਾਰ ਕੋਲ ਪੈਸਾ ਹੈ ਨਹੀਂ ਨਾ ਤਨਖਾਹਾਂ ਦੇਣ ਨੂੰ, ਨਾ ਬੱਸਾਂ ਦਾ ਸਪੇਅਰ ਪਾਰਟ, ਨਾ ਹੀ ਕੋਈ ਉਹ ਖੜੀਆਂ ਜੀ।
ਇੱਧਰ ਆ ਜਾਓ, ਮਗਰ ਆ ਜਾਓ। ਦੇਖੋ ਕੰਮ ਤੋਂ ਬਗੈਰ ਜਿਹੜੀਆਂ ਗੱਡੀਆਂ ਖੜੀਆਂ।
ਨਵੀਆਂ ਗੱਡੀਆਂ ਕੰਮ ਤੋਂ ਖੜੀਆਂ। ਆਹ ਦੇਖੋ, ਆਹ ਦੇਖੋ ਜੀ, ਆਹ ਦੇਖੋ, ਉਹ ਨਵੀਂ ਗੱਡੀ ਕਲੱਚ ਪਲੇਟ ਤੋਂ ਖੜੀ ਹੈ ਜੀ। ਸਮਾਨ ਹੈ ਨਹੀਂ, ਸਪੇਅਰ ਪਾਰਟ ਹੈ ਨਹੀਂ। ਆਹ ਨਵੀਂ ਗੱਡੀ ਹਰਿਦੁਆਰ ਚੱਲਦੀ ਹੈ ਜੀ, ਇਹ ਖੜੀ ਖੜੀਆਂ ਦੋਵੇਂ ਲੌਂਗ ਰੂਟ ਤੇ। ਇਹ ਹਰਿਦੁਆਰ ਹੀ ਸ਼ਿਮਲੇ ਵਾਲੀ ਗੱਡੀ ਹੈ। ਇਹ ਗੱਡੀ 2 ਦਿਨ ਸ਼ਿਮਲੇ ਖੜੀ ਰਹੀ, 3 ਦਿਨ ਹੋ ਗਏ ਹੁਣ ਇੱਥੇ।
ਸਪੇਅਰ ਪਾਰਟ ਦੇਖੋ।
ਇਹ ਸਪੇਅਰ ਪਾਰਟ ਤੋਂ ਗੱਡੀਆਂ ਖੜੀਆਂ ਨੇ।
ਕੋਈ ਸਰਕਾਰ ਦਾ ਇਹਨਾਂ ਵੱਲ ਕੋਈ ਧਿਆਨ ਨਹੀਂ।
ਉਹ ਦੇਖੋ।
ਉਹ ਛੋਟੇ ਰੂਟ ਨੂੰ ਵੀ ਨਹੀਂ ਲਗਾ ਸਕਦੇ ਆ।
ਹਾਂਜੀ ਹਾਂਜੀ, ਪਿੰਡਾਂ ਵਿੱਚ ਜਾਣ ਤੋਂ ਲੋਕ, ਜੋ ਕਿ ਲੋਕੀ ਪਰੇਸ਼ਾਨ ਆ ਇਹਨਾਂ ਗੱਡੀਆਂ ਤੋਂ ਬਗੈਰ।
ਚਲੋ ਲਗਾ ਤੇ।
ਹਾਂਜੀ, ਕਿੱਦਾਂ ਜੀ? ਵਧੀਆ। ਉਹਦੀ ਵੀ ਕਰਾ ਲਓ ਜਿਹੜੀ ਐਕਸੀਡੈਂਟ ਹੋਈ, ਬ੍ਰੇਕ ਨਹੀਂ ਲੱਗੀ।
ਕਿੱਥੇ?
ਹੋਰ ਜੀ ਸਰ।
ਦੇਖੇ ਥੋੜ੍ਹੇ ਦੇਖੇ।
ਹੋ ਜੂ ਗੱਲ ਕਿ ਕਿਵੇਂ ਫੋਟੋ ਤੱਕ ਹੀ ਹੈ।
ਜ਼ਿਆਦਾ ਐਚਆਰਟੀਸੀ ਪਹਿਲਾਂ ਮੂਹਰੇ ਖੜੀ ਸੀ, 10-15 ਸਵਾਰੀਆਂ ਬਹਿ ਗਈਆਂ ਹਿੰਮਤ।
ਆਹ ਜੀ ਲਓ ਜੀ, ਬਲਬ ਦੀ ਦੇਖੋ ਜੀ, ਏਅਰਪੋਰਟ ਗੱਡੀ ਚੱਲਦੀ ਹੈ, ਸ਼ੀਸ਼ੇ ਦੇਖੋ ਇਹਦੇ।
ਜੇ ਵੀ ਉਹਨੇ ਸਾਡੇ ਕਾਊਂਟਰ ਮੂਹਰੋਂ ਕੱਢੀ ਨਾ ਸਵਾਰੀ ਜੇ ਕੱਢਣਾ ਤੇ ਉਹ ਬਾਤ ਕਰੇ ਕਹਿੰਦੀ ਤੇ ਇੰਨਾ ਬਦਤਮੀਜ਼ ਆ, ਕਹਿੰਦੀ ਇਹ ਕਰਦਾ ਕਹਿੰਦੀ ਕਰਦਾ ਵੇ ਕੀ ਆ।
ਹਾਂਜੀ ਭਾਈ।
ਮੇਰਾ ਨਾਮ Raminder Singh, Punjab roadways Punbus PRTC contract worker union Hoshiarpur ਦਾ ਮੈਂ ਪ੍ਰਧਾਨ ਹਾਂ ਜੀ। ਜਿਹੜਾ ਅੱਜ ਦਾ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਦੇ ਟਰਾਂਸਪੋਰਟ ਮਹਿਕਮੇ ਦੇ ਇੰਨੇ ਮਾੜੇ ਹਾਲਾਤ ਹੋ ਚੁੱਕੇ ਨੇ ਕਿ ਅੰਦਰ ਟਾਇਰ ਤੱਕ ਨਹੀਂ ਆ ਰਹੇ, ਸਪੇਅਰ ਪਾਰਟ ਤੱਕ ਨਹੀਂ ਆ ਰਿਹਾ, ਇੱਥੋਂ ਤੱਕ ਕਿ ਵਰਕਰਾਂ ਨੂੰ ਤਨਖਾਹਾਂ ਦੇਣ ਜੋਗੇ ਵੀ ਪੈਸੇ ਨਹੀਂ ਆ ਰਹੇ। ਵੱਡੇ ਵੱਡੇ ਦਾਅਵੇ ਕਰਨ ਵਾਲੀ ਸਰਕਾਰ ਤੇ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਜਿਹੜਾ ਕਹਿ ਰਿਹਾ ਕਿ ਇਹਨਾਂ 3 ਸਾਲਾਂ ਦੇ ਵਿੱਚ ਜਿਹੜਾ ਟਰਾਂਸਪੋਰਟ ਦਾ ਅਦਾਰਾ ਉਹ ਵਾਧੇ 'ਚ ਆ, ਪਰ ਕਿਤੇ ਨਾ ਕਿਤੇ ਵਾਧੇ 'ਚ ਨਹੀਂ, ਇਹ ਖੜਨ ਦੇ ਕੰਢੇ ਦੇ ਕਿਨਾਰੇ ਤੇ ਜਾ ਚੁੱਕਾ ਇਸ ਟਾਈਮ। ਤੁਸੀਂ ਡੀਪੂ ਦੇ ਹਾਲਾਤ ਵੇਖੋ, ਟਾਇਰ ਜਿਹੜੇ ਰੀਸੋਲ ਟਾਇਰ ਆ ਉਹ ਆਪਣੇ ਕਿਲੋਮੀਟਰ ਪੂਰੇ ਕਰ ਚੁੱਕੇ ਆ, ਪਰ ਕਿਤੇ ਨਾ ਕਿਤੇ ਦੁਬਾਰਾ ਉਹਨਾਂ ਟਾਇਰਾਂ ਨੂੰ ਵਰਤਿਆ ਜਾ ਰਿਹਾ। ਲੌਂਗ ਰੂਟ ਦੇ ਗੱਡੀ ਦੇ ਟਾਇਰ ਤੁਹਾਨੂੰ ਦਿਖਾਏ ਆ, ਦੋ ਗੱਡੀਆਂ ਖੜੀਆਂ, ਨਵੀਆਂ ਗੱਡੀਆਂ ਖੜੀਆਂ, ਨਿੱਕੇ ਨਿੱਕੇ ਸਪੇਅਰ ਪਾਰਟ ਤੋਂ ਖੜੀਆਂ। ਇੱਕ ਗੱਡੀ ਜਿਹੜੀ ਤੁਹਾਨੂੰ ਦਿਖਾਈ ਐਕਸੀਡੈਂਟ ਹੋਈ ਆ, ਉਹ ਗੱਡੀ ਰਸਤੇ 'ਚ ਆਉਂਦੀ ਬ੍ਰੇਕ ਛੱਡ ਗਈ। ਤੇ ਪਿਛਲੇ ਦਿਨੀ ਥੋੜ੍ਹੇ ਦਿਨ ਪਹਿਲਾਂ ਵੀ ਇੱਕ ਹਾਦਸਾ ਡਿਪੂ ਦੇ ਵਿੱਚ ਹੀ ਹੋਇਆ ਕਿ ਗੱਡੀ ਬ੍ਰੇਕ ਛੱਡ ਗਈ ਤੇ ਕੰਧ 'ਚ ਵੱਜ ਗਈ। ਅੰਦਰ ਕੰਮ ਨਹੀਂ ਹੋ ਰਿਹਾ ਗੱਡੀਆਂ ਦਾ, ਸਪੇਅਰ ਪਾਰਟ ਨਹੀਂ ਆ ਰਿਹਾ, ਇੱਥੋਂ ਤੱਕ ਕਿ ਗਰੀਸ ਨਟ ਇੱਕ 10 ਰੁਪਏ ਦਾ ਨਟ ਲੈਣ ਜੋਗੇ ਪੈਸੇ ਨਹੀਂ ਆ। ਇਹ ਹਾਲਾਤ ਹੋ ਚੁੱਕੇ ਨੇ ਜੀ ਪੰਜਾਬ ਰੋਡਵੇਜ਼ ਦੇ।
ਅੰਦਰ ਦੇਖਿਆ ਗਿਆ ਕਿ ਇੱਕ ਮਿੰਨੀ ਬੱਸਾਂ ਵੀ ਖੜੀਆਂ ਨੇ ਜੋ ਕਿ ਨਵੀਆਂ ਕਬਾੜ ਹੋ ਰਹੀਆਂ ਨਵੀਆਂ ਬੱਸਾਂ, ਉਹਨਾਂ ਦਾ ਕੀ?
ਦੇਖੋ ਜੀ, ਉਹ ਹਾਂਜੀ, ਉਹ ਬਾਦਲ ਸਰਕਾਰ ਨੇ ਪੇਂਡੂ ਸਰਵਿਸ ਬੱਸ ਚਲਾਈ ਸੀ, ਉਹ ਚੱਲਣ ਯੋਗ ਆ, ਪਰ ਕਿਤੇ ਨਾ ਕਿਤੇ ਮਹਿਕਮਾ ਉਹੀ ਗੱਲ ਹੈ ਕਿ ਸਰਕਾਰਾਂ ਦੇ ਧਿਆਨ ਨਹੀਂ ਇਸ ਨੂੰ ਚਲਾਉਣ ਵੱਲ। ਪ੍ਰਾਈਵੇਟ ਅਦਾਰੇ ਨੂੰ ਜਿਵੇਂ ਕਿ ਪਿਛਲੇ ਦਿਨੀ ਕਿਲੋਮੀਟਰ ਸਕੀਮ ਦੀਆਂ ਬੱਸਾਂ ਲੈ ਕੇ ਆਏ ਸੀ ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ, ਇਹ ਉਸੇ ਦੀ ਮਨਸ਼ਾ ਆ ਕਿ ਜਿੱਦਾਂ ਡਿਪੂਆਂ ਦੇ ਵਿੱਚ ਗੱਡੀਆਂ ਖੜੀਆਂ ਰਹਿਣਗੀਆਂ ਤੇ ਅਸੀਂ ਕਿਲੋਮੀਟਰ ਸਕੀਮ ਆਪਣੇ ਚਹੇਤੀਆਂ ਦੇ ਪਾ ਕੇ ਤੇ ਰੋਡਵੇਜ ਨੂੰ ਖੋਰਾ ਲਾਇਆ ਜਾਊਗਾ ਜੀ।
ਪਰ ਦੇਖਿਆ ਜਾਵੇ ਜਿਹੜੀ ਰੀਸੋਲ ਟਾਇਰਾਂ ਨਾਲ ਗੱਡੀਆਂ ਚਲਾਈਆਂ ਨੇ, ਉਹਨਾਂ ਹਾਲਾਤ ਮਾੜੇ ਨੇ, ਰਾਸਤੇ ਜਾਂਦੇ ਕਿਤੇ ਗੱਡੀ ਫਟ ਜਾਂਦਾ, ਟਾਇਰ ਫਟ ਜਾਂਦਾ, ਕੌਣ ਜ਼ਿੰਮੇਵਾਰ ਇਸ ਦਾ?
ਦੇਖੋ ਜੀ, ਕੱਲ੍ਹ ਦੀ ਗੱਲ ਹੈ, ਸ਼੍ਰੀ ਮੁਕਤਸਰ ਸਾਹਿਬ ਡਿਪੂ ਦੀ ਗੱਡੀ ਚੰਡੀਗੜ੍ਹ ਤੋਂ ਬਠਿੰਡੇ ਜਾ ਰਹੀ ਸੀ।
ਉਹ ਉਹਦੇ ਰੀਸੋਲ ਟਾਇਰ ਸੀ, ਉਹ ਆਪਣੀ ਕਿਲੋਮੀਟਰ ਤੈਅ ਕਰ ਚੁੱਕੇ ਸੀ ਤੇ ਪਰ ਕਿਤੇ ਨਾ ਕਿਤੇ ਟਾਇਰ ਨਾ ਹੋਣ ਕਰਕੇ ਉਹਨੂੰ ਗੱਡੀ ਨੂੰ ਚੰਡੀਗੜ੍ਹ ਤੋਂ ਵਾਪਸ ਗੇੜਾ ਲਾਉਣ ਭੇਜਿਆ ਗਿਆ ਤੇ ਰਸਤੇ 'ਚ ਉਹਦੇ ਟਾਇਰ ਜਿਹੜੇ ਪਾਟ ਗਏ ਤੇ ਦੋ ਲੜਕੀਆਂ ਦੀਆਂ ਲੱਤਾਂ ਟੁੱਟ ਗਈਆਂ। ਜ਼ਿੰਮੇਵਾਰ ਫਿਰ ਉੱਥੇ ਇਹ ਹੋ ਜਾਂਦਾ ਵੀ ਜਿਨ੍ਹਾਂ ਨੇ ਕਲੇਮ ਲੈਣਾ ਹੁੰਦਾ, ਉਹ ਡਰਾਈਵਰ ਕੰਡਕਟਰ ਤੇ ਪਰਚਾ ਕਰਾ ਦਿੰਦੇ ਆ, ਮਹਿਕਮੇ ਦੇ ਉਹਦੇ ਵਿੱਚ ਕੁਝ ਨਹੀਂ ਹੁੰਦਾ ਜੀ। ਮਹਿਕਮਾ ਬਚ ਕੇ ਨਿਕਲ ਜਾਂਦਾ, ਆਪਣੀ ਗੱਡੀ ਦੀ ਜ਼ਮਾਨਤ ਕਰਾ ਲੈਂਦਾ, ਪਰ ਡਰਾਈਵਰ ਕੰਡਕਟਰ ਦੀ ਜਾਨ ਜਿਹੜੀ ਉਹ ਕਸੂਤੀ ਫਸ ਜਾਂਦੀ ਆ। ਉੱਥੇ ਜਵਾਬਦੇਹੀ ਡਰਾਈਵਰ ਕੰਡਕਟਰ ਦੀ ਹੋ ਜਾਂਦੀ ਵੀ ਤੁਸੀਂ ਗੱਡੀ ਕਿਉਂ ਲੈ ਗਏ, ਜਦ ਕਿ ਮਹਿਕਮਾ ਇਦਾਂ ਹੀ ਤੋਰ ਦਿੰਦਾ ਵੀ ਲੈ ਜਾਓ ਫਿਟਨੈਸ ਦੇ ਕੇ।
ਦੋ ਪਨ ਬੱਸਾਂ ਖੜੀਆਂ ਨੇ ਨਵੀਆਂ, ਜਿਹੜੀ ਕਿ ਹਰਿਦੁਆਰ ਇੱਕ ਸ਼ਿਮਲੇ ਨੂੰ ਚੱਲਦੀ, ਉਹਨਾਂ ਦਾ ਕੀ ਪ੍ਰੋਬਲਮ ਆਈ?
ਦੇਖੋ ਜੀ, ਸਮੇਂ-ਸਮੇਂ ਤੋਂ ਜਿੰਨਾ ਕਲੱਚ ਪਲੇਟਾਂ ਦਾ ਦੌਰ ਹੁੰਦਾ ਕਿ ਇੰਨਾ ਕਿਲੋਮੀਟਰ ਚੱਲਣਗੀਆਂ, ਉਹਨਾਂ ਨੇ ਤੈਅ ਕਰ ਚੁੱਕੇ ਆ, ਪਰ ਕਿਤੇ ਨਾ ਕਿਤੇ ਕਲੱਚ ਪਲੇਟਾਂ, ਉਹੀ ਗੱਲ ਆ ਕਿ ਰੋਂਦੀ ਕਿਉਂ ਥਾਲੀ 'ਚ ਕੁਝ ਨਹੀਂ, ਪੈਸਾ ਹੈ ਨਹੀਂ ਸਰਕਾਰ ਕੋਲ, ਨਾ ਸਰਕਾਰ ਦੇ ਰਹੀ ਆ। ਉਹ ਕਲੱਚ ਪਲੇਟਾਂ ਤਦ ਆਉਣਗੀਆਂ ਜਦ ਪੈਸਾ ਆਊਗਾ। ਫਿਰ ਜਿਹੜੀ ਲਾਗੇ ਸ਼ਿਮਲੇ ਰੂਟ ਵਾਲੀ ਗੱਡੀ ਆ, ਉਹ ਪਹਿਲਾਂ ਤਾਂ 3 ਦਿਨ ਸ਼ਿਮਲੇ ਖੜੀ ਰਹੀ ਜੀ, ਉਹਦਾ ਸਟੀਅਰਿੰਗ ਪਾਈਪ ਪਾੜ ਗਿਆ। ਪਰ ਦੇਖੋ, ਸਟੀਅਰਿੰਗ ਪਾਈਪ ਵੀ ਇਹਨਾਂ ਕੋਲ ਹੈ ਨਹੀਂ ਅੰਦਰ ਪਾਉਣ ਵਾਸਤੇ, ਉਹਦੇ ਵਾਸਤੇ ਵੀ ਪੈਸੇ ਹੈ ਨਹੀਂ, ਬਜਟ ਹੈ ਨਹੀਂ, ਇੱਦਾਂ ਕਹਿ ਦਿੰਦੇ ਆ ਜੀ। ਆਹ ਹਾਲਾਤ ਹੋਏ ਪਏ ਨੇ ਪੰਜਾਬ ਰੋਡਵੇਜ਼ ਪਨਬੱਸ ਦੇ।
ਕਿੰਨੇ ਦਿਨਾਂ ਤੋਂ ਗੱਡੀ ਖੜੀਆਂ ਨੇ ਇਹ?
ਇਹ ਤਕਰੀਬਨ ਇਹਨਾਂ ਨੂੰ ਗੱਡੀਆਂ ਨੂੰ ਖੜੀਆਂ ਨੂੰ ਹੋ ਗਿਆ ਜੀ ਹਫਤਾ ਤੇ ਉਹਨੂੰ ਹੋ ਗਿਆ ਤੇ ਉਹਨੂੰ 10 ਕੁ ਦਿਨ ਉਸ ਗੱਡੀ ਨੂੰ ਹੋ ਗਏ ਨੇ ਹਰਿਦੁਆਰ ਵਾਲੀ ਨੂੰ।
ਠੀਕ। ਕਿੱਦਾਂ ਦੇਖਦੇ ਹੋ ਕਿ ਸਰਕਾਰ ਵਾਅਦੇ ਵੱਡੇ ਵੱਡੇ ਕਰ ਰਹੀ ਹੈ ਪਰ ਦਿਖਣ ਨੂੰ?
ਦੇਖੋ ਜੀ, ਸਰਕਾਰ ਵਾਅਦੇ ਤੇ ਵੱਡੇ ਵੱਡੇ ਬਹੁਤ ਕਰ ਰਹੀ ਆ, ਪਰ ਜਿਹੜੇ ਟਰਾਂਸਪੋਰਟ ਦੇ ਮਹਿਕਮੇ ਦੇ ਹਾਲਾਤ ਨੇ, ਕਿਸੇ ਵੀ ਵਿਭਾਗ ਦੇ ਤੁਸੀਂ ਜਾ ਕੇ ਦੇਖ ਲਓ, ਹਾਲਾਤ ਬਦ ਤੋਂ ਬੱਤਰ ਹੋਏ ਨੇ। ਇਹ ਜਿਹੜੀ ਗੱਲ ਕਰਦੇ ਨੇ ਕਿ ਟਰਾਂਸਪੋਰਟ ਮਹਿਕਮਾ ਵਾਧੇ 'ਚ ਆ, ਤੁਸੀਂ ਨਜ਼ਰ ਮਾਰ ਕੇ ਵੇਖ ਲਓ, ਅੰਦਰ ਜਾ ਕੇ ਵੇਖ ਲਓ ਕਿੰਨਾ ਕੁ ਵਾਧੇ 'ਚ ਆ। ਤਨਖਾਹਾਂ ਦੇਣ ਜੋਗੇ ਪੈਸੇ ਨਹੀਂ, ਸਪੇਅਰ ਪਾਰਟ ਲਈ ਪੈਸੇ ਨਹੀਂ, ਗਰੀਸ ਲਈ ਪੈਸੇ ਨਹੀਂ। ਗੱਡੀਆਂ ਰੂਟ ਤੋਂ ਪਿੱਛੋਂ ਕੋਈ ਗੱਡੀ ਖਰਾਬ ਹੋ ਜੇ, ਇੱਥੇ ਗੱਡੀ ਬਦਲ ਕੇ ਦਿੱਤੀ ਜਾਂਦੀ, ਉਸ ਗੱਡੀ ਨੂੰ ਸਾਈਡ ਤੇ ਲਾ ਦਿੰਦੇ, ਭਾਵੇਂ 10 ਦਿਨ ਖੜੀ ਰਹੇ, 14 ਦਿਨ ਖੜੀ ਰਹੇ, 15 ਦਿਨ ਖੜੀ ਰਹੇ, ਪਰ ਸਮਾਨ ਜੋਗੇ ਪੈਸੇ ਹੈ ਨਹੀਂ ਆ। ਤੇ ਜੇ ਕਿਤੇ ਡਰਾਈਵਰ ਆਪਣੇ ਕੋਲੋਂ ਲਾ ਲੈਂਦਾ, ਹੁਣ ਜਿਹੜੀ ਗੱਡੀ ਵੱਜੀ ਆ ਉਹ ਡਰਾਈਵਰ ਨੂੰ ਪੈਸਾ ਪਾਉਣਗੇ ਕਿ 18,000 ਤਨਖਾਹ ਦੇ ਵਿੱਚ ਉਹ ਡਰਾਈਵਰ ਗੱਡੀ ਦਾ ਕੰਮ ਵੀ ਕਰਵਾਵੇ, ਪੈਂਚਰ ਵੀ ਲਵਾਵੇ, ਟਾਇਰਾਂ ਦੀ ਵੀ ਦੇਖ ਰੇਖ ਕਰੇ, ਤੇ ਫਿਰ ਸਰਕਾਰ ਠੇਕੇ ਤੇ ਗੱਡੀਆਂ ਦੇ ਦੇ, ਸਾਨੂੰ ਦੇ ਦੇ, ਆਪਣੇ ਮੁਲਾਜ਼ਮਾਂ ਨੂੰ ਦੇ ਦੇ, ਅਸੀਂ ਕਮਾ ਕੇ ਦੇਈ ਜਾਂਦੇ ਆ। ਫ੍ਰੀ ਸਫ਼ਰ ਸਹੂਲਤ ਨੇ ਧੂੰਆਂ ਕੱਢਤਾ ਜੀ ਸਰਕਾਰ ਦਾ। 900 ਕਰੋੜ ਰੁਪਈਆ ਲੈਣ ਵਾਲਾ ਆ ਸਾਡਾ, ਜੇ ਸਾਨੂੰ ਮਿਲ ਜਾਵੇ ਤਾਂ ਅਸੀਂ ਹਾਲਾਤ ਸਾਡੇ ਵਧੀਆ ਹੋ ਸਕਦੇ ਨੇ, ਪਰ ਕਿਤੇ ਨਾ ਕਿਤੇ ਸਰਕਾਰ ਬੰਦ ਵੱਲ ਜਾ ਰਹੀ ਆ, ਰੋਡਵੇਜ਼ ਨੂੰ ਬੰਦ ਕਰਨ ਵੱਲ ਜਾ ਰਹੀ ਆ।